ਕੋਈ ਵਿਰਲੀ ਟਾਵੀਂ ਪਾਰਟੀ ਆ ਜਿਹੜੀ ਕਹਿੰਦੀ ਵੀ ਸਾਨੂੰ ਆਪਣਿਆਂ ਦੇ ਉੱਤੇ ਯਕੀਨ ਆ। ਤੁਸੀਂ ਇਹਨਾਂ ਦੇ ਉੱਤੇ ਯਕੀਨ ਕਰਦੇ ਹੋ ਵੀ ਭਾਈ ਇਹ ਤੁਹਾਡੇ ਹਲਕੇ ਦਾ ਨਕਸ਼ ਸਵਾਰ ਦੇਣਗੇ, ਮੁਹਾਰ ਜਿਹੜੀ ਨੁਹਾਰ ਬਦਲ ਦੇਣਗੇ। ਇਹਨਾਂ ਨੂੰ ਤਾਂ ਭਾਈ ਆਪਣਿਆਂ ਦੇ ਉੱਤੇ ਯਕੀਨ ਨਹੀਂ, ਬਗਾਨਿਆਂ ਦੇ ਉੱਤੇ ਤਾਂ ਯਕੀਨ ਆ। ਮਾਤੜ ਬੰਦੇ ਨੇ ਦੁਕਾਨ ਦੇ ਵਿੱਚ ਲਿਖ ਕੇ ਲਾਇਆ ਹੁੰਦਾ ਕਿ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ। ਇਹਨਾਂ ਨੇ ਤਾਂ ਉਧਾਰ ਦੇ ਬੰਦੇ ਲੈ ਲੈ ਕੇ ਕਹਿੰਦੇ ਪੰਜਾਬ ਦਾ ਅਸੀਂ ਬਿਲਕੁਲ ਨਕਸ਼ ਸਵਾਰ ਦੇਣਾ। ਥੋੜਾ ਜਿਹਾ ਸੋਚੋ ਵਿਚਾਰੋ, ਪੰਜਾਬ ਦੇ ਲੋਕ ਇੰਨੇ ਭੋਲੇ ਨਹੀਂ। ਇਹ ਐਵੇਂ ਕਹਿ ਦਿੰਦੇ ਆ ਪਹਿਲਾਂ ਅਸੀਂ ਲਾਲਚ ਕਰਦੇ, ਬਾਅਦ ਵਿੱਚ ਕਹਿੰਦੇ ਪੰਜਾਬ ਦੇ ਲੋਕ ਭੋਲੇ ਹਨ। ਕੋਈ ਭੋਲਾ ਨਹੀਂ, ਆਪਦੇ ਘਰ ਨੂੰ ਸਾਰੇ ਹੀ ਸਿਆਣੇ ਹੁੰਦੇ ਆ, ਆਪਦੇ ਘਰ ਨੂੰ ਸਾਰੇ ਹੀ ਤਿੱਖੇ ਹੁੰਦੇ ਆ। ਪਰ ਅਸੀਂ ਕਦੇ ਪੰਜਾਬ ਨੂੰ ਆਪਣਾ ਘਰ ਸਮਝਿਆ ਹੀ ਨਹੀਂ। ਅਸੀਂ ਕਦੇ ਆਪਣੇ ਹਲਕੇ ਨੂੰ, ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਪਤੀ ਨੂੰ, ਆਪਣੇ ਗੁਆਂਢ ਨੂੰ ਆਪਣਾ ਘਰ ਸਮਝਿਆ ਹੀ ਨਹੀਂ। ਅਸੀਂ ਸਿਰਫ ਆਪਦੇ ਢਿੱਡ ਦੇ ਸਕੇ ਬਣ ਗਏ, ਉਹ ਆਪਦੇ ਢਿੱਡ ਦੇ ਸਕੇ ਬਣ ਗਏ। ਸੋ ਐਤਕੀ ਥੋੜਾ ਜਿਹਾ ਦਿਮਾਗ ਦਾ ਬੂਹਾ ਖੋਲ ਕੇ ਚੱਲੋ ਵੀ ਤੇਰਾਂ ਬੰਦੇ ਨਹੀਂ ਲੱਭ ਰਹੇ ਕਿਸੇ ਸਿਆਸੀ ਪਾਰਟੀ ਨੂੰ, ਤੇ ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਕਮਾਲ ਕਰ ਦਿਆਂਗੇ, ਤੁਸੀਂ ਕਹਿੰਦੇ ਸੀ ਵੀ ਭਾਈ ਨਵਾਂ ਪੂਰ ਸਿਆਸਤ ਦੇ ਵਿੱਚ ਪੈਦਾ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਪਰ ਭਾਈ ਜਿਹੜੇ ਬੰਦਿਆਂ ਦੇ ਉੱਤੇ ਤੁਸੀਂ ਆਪਣੇ ਤੇ ਯਕੀਨ ਨਹੀਂ ਕੀਤਾ, ਤੇ ਫਿਰ ਤੁਹਾਡੇ ਉੱਤੇ ਪੰਜਾਬ ਦੇ ਲੋਕ ਕਿਵੇਂ ਯਕੀਨ ਕਰ ਲੈਣ? ਇਹ ਕਿਹੜੀ ਵਾਸ਼ਿੰਗ ਮਸ਼ੀਨ ਆ? ਦੂਜੀ ਪਾਰਟੀ ਦੇ ਵਿੱਚ ਹਨ ਬੰਦੇ ਗਲਤ ਬਹੁਤ ਹਨ, ਤੁਹਾਡੇ ਵੱਲ ਆ ਕੇ ਚੰਗੇ ਬਹੁਤ ਹਨ। ਜਦੋਂ ਕਿ ਬੰਦਾ ਪਾਰਟੀ ਨੂੰ ਛੱਡ ਕੇ ਆ ਜਾਂਦਾ, ਉਦੋਂ ਕਹਿੰਦਾ ਮੇਰੀ ਪਾਰਟੀ ਦੇ ਵਿੱਚ ਗਲਤ ਬਹੁਤ ਕੰਮ ਸੀ, ਇਹ ਸੁਣਦੇ ਨਹੀਂ ਸੀ, ਮੈਨੂੰ ਹਲਕੇ ਦੇ ਲੋਕਾਂ ਨੇ ਕਿਹਾ ਜੀ ਕਿ ਤੂੰ ਇੱਥੋਂ ਪਾਰਟੀ ਬਦਲ ਕੇ ਫਲਾਣੀ 'ਚ ਜਾ। ਹਲਕੇ ਦੇ ਕਿਹੜੇ ਲੋਕਾਂ ਨੇ ਕਿਹਾ? ਕਿਹਨੇ ਤੁਹਾਨੂੰ ਮੰਗ ਪੱਤਰ ਦਿੱਤਾ? ਕਦੋਂ ਧਰਨਾ ਲੱਗਾ ਵੀ ਭਾਈ ਜੇਕਰ ਸਾਡਾ ਨੁਮਾਇੰਦਾ ਉਧਰਲੇ ਪਾਸੇ ਨਾ ਜਾਊਗਾ ਅਸੀਂ ਕੁਝ ਖਾ ਲਾਂਗੇ, ਅਸੀਂ ਮਰ ਜਾਂਗੇ? ਤੁਸੀਂ ਆਪਣਾ ਸੂਤ ਲਾਇਆ, ਤੁਸੀਂ ਪੰਜਾਬ ਦੇ ਤੇ ਹਲਕੇ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਪੰਜਾਬ ਦੇ ਲੋਕਾਂ ਨੇ ਬੇਵਕੂਫ ਬਣਨ ਦੇ ਵਿੱਚ ਮਾਣ ਮਹਿਸੂਸ ਕਰਤਾ। ਮਾਣ ਮਹਿਸੂਸ ਕਰਦੇ ਕਰਦੇ ਪੰਜਾਬੀ ਕੱਖੋਂ ਹੌਲੇ ਹੋ ਗਏ। ਫਿਰ ਬੇਨਤੀ ਇਹੀ ਹੈ ਵੀ ਭਾਈ ਤੁਹਾਨੂੰ ਕਿਸੇ ਨੇ ਨਹੀਂ ਕਿਹਾ ਹੁੰਦਾ, ਤੁਸੀਂ ਆਪਣਾ ਸੂਤ ਲਾਉਨੇ ਆ, ਤੁਸੀਂ ਆਪਣਾ ਜੁਗਾੜ ਲਾਉਨੇ ਵੀ ਭਾਈ ਸਾਨੂੰ ਕਿੱਥੋਂ ਫਾਇਦਾ ਹੁੰਦਾ, ਇਸ ਕਰਕੇ ਪਾਰਟੀ ਬਦਲਦੇ ਆ। ਤੁਸੀਂ ਟਿਕਟ ਦਾ ਵਾਅਦਾ ਕਰਕੇ ਜਾਂਦੇ ਆ। ਕਦੇ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਵੀ ਤੁਹਾਡੇ ਨਾਲ ਜੋ ਅਸੀਂ ਗੱਲ ਕੀਤੀ ਸੀ, ਆਹ ਲਓ, ਆਹ ਚੱਕ, ਵਾਅਦਾ ਪੂਰਾ ਕਰਤਾ? ਪੰਜਾਬ ਦੇ ਲੋਕਾਂ ਨੂੰ, ਸੁਹਿਰਦ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਤੁਹਾਡੇ ਕੋਲੇ ਆਉਣਗੇ, ਆਜ਼ਾਦ ਵੀ ਆਉਣਗੇ, ਬਾਕੀ ਵੀ ਆਉਣਗੇ। ਤੁਸੀਂ ਭਾਵੇਂ ਗੁਰਦੁਆਰਾ ਕਮੇਟੀਆਂ ਨਾਲ ਜੁੜੇ ਹੋ, ਭਾਵੇਂ ਪੰਚਾਇਤਾਂ ਨਾਲ ਜੁੜੇ ਹੋ, ਭਾਵੇਂ ਤੁਸੀਂ ਸਕੂਲ ਕਮੇਟੀ ਨਾਲ ਜੁੜੇ ਹੋ, ਤੇ ਭਾਵੇਂ ਪੰਚਾਇਤਾਂ ਦੇ ਵਿੱਚ, ਭਾਵੇਂ ਕਿਸੇ ਵੀ ਥਾਂ ਤੇ ਹੋ, ਤੁਸੀਂ ਸੁਹਿਰਦ ਲੋਕੋ ਐਤਕੀ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸਵਾਲਾਂ ਦੀ ਇੱਕ ਸੂਚੀ ਬਣਾ ਲਓ। ਜਦੋਂ ਵੀ ਉਮੀਦਵਾਰ ਕੋਈ ਤੁਹਾਡੇ ਪਿੰਡ ਨਗਰ ਖੇੜੇ ਦੇ ਵਿੱਚ ਆਉਂਦਾ, ਉਹਨੂੰ ਸੱਥ ਦੇ ਵਿੱਚ ਬਿਠਾਓ, ਉਹਨੂੰ ਸਾਂਝੀ ਥਾਂ ਤੇ ਬਿਠਾਓ, ਚਾਹ ਪਾਣੀ ਵੀ ਪਿਆਓ, ਪਿਆਰ ਨਾਲ ਸਤਿਕਾਰ ਦੇ ਨਾਲ ਸਵਾਲਾਂ ਦੀ ਵਾਛੜ ਕਰੋ, ਉਹਦੇ ਕੋਲੋਂ ਉੱਤਰ ਲਓ ਵੀ ਤੂੰ ਜਿੱਤ ਕੇ ਕੀਤਾ ਕੀ ਹੈ ਸਾਡੇ ਲਈ ਤੇ ਹੁਣ ਫੇਰ ਆ ਗਿਆ। ਉਹਦੇ ਕੋਲੋਂ ਤਰਕ ਦੇ ਨਾਲ ਉੱਤਰ ਲਓ, ਲੜਨਾ ਨਹੀਂ। ਸਾਡੇ ਪੰਜਾਬੀਆਂ ਦੀ ਆਦਤ ਆ, ਦੋ ਜਣੇ ਸਵਾਲ ਕਰਦੇ ਹੁੰਦੇ, ਬਾਕੀ ਹਰਲ ਹਰਲ ਕਰਕੇ ਮਗਰ ਪੈ ਜਾਂਦੇ ਹੁੰਦੇ, ਉਹ ਚੱਕਤਾ ਓਏ, ਭੱਜ ਗਿਆ ਓਏ, ਭੱਜ ਗਿਆ ਓਏ। ਇਉਂ ਖਬਰ ਬਣ ਸਕਦੀ ਆ, ਤੁਹਾਡੇ ਹਲਕੇ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਇਲਾਕੇ ਦਾ ਕੱਖ ਨਹੀਂ ਬਣਨਾ।
ਐਤਕੀ ਸਵਾਲ ਕਰਿਓ, ਜੋ ਤੁਹਾਡੇ ਸ਼ਬਦਾਂ ਦੇ ਵਿੱਚ ਜ਼ੋਰ ਹੈ ਉਹ ਕਿਸੇ ਹੋਰ ਦੇ ਵਿੱਚ ਨਹੀਂ। ਤੇ ਸ਼ਬਦ ਸਾਡਾ ਗੁਰੂ ਆ। ਇਹ ਸ਼ਬਦ ਗਾਲਾਂ ਕੱਢਣ ਵਾਸਤੇ ਨਹੀਂ, ਇਹ ਸ਼ਬਦ ਤਮਾਸ਼ਾ ਬਣਾਉਣ ਵਾਸਤੇ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚ ਵੱਖ-ਵੱਖ ਦਲ ਬਦਲੂਆਂ, ਪਲਟੀ ਮਾਰਨ ਵਾਲਿਆਂ, ਜੋ ਵਾਅਦੇ ਕਰਕੇ ਮੁੱਕਰੇ ਆ, ਉਹਨਾਂ ਨੇ ਆਉਣਾ। ਤੁਹਾਡੇ ਪਿੰਡ ਦੇ ਵਿੱਚ ਵੀ ਆਉਣਗੇ, ਤੁਹਾਡੇ ਨਗਰ ਖੇੜੇ ਦੇ ਵਿੱਚ ਆਉਣਗੇ, ਕਸਬੇ 'ਚ ਆਉਣਗੇ, ਜ਼ਿਲ੍ਹੇ 'ਚ ਆਉਣਗੇ, ਵਿਧਾਨ ਸਭਾ ਹਲਕੇ 'ਚ ਆਉਣਗੇ। ਐਤਕੀ ਸਵਾਲ ਜ਼ਰੂਰ ਕਰਿਓ। ਇਹ ਤਾਂ ਬਾਅਦ ਦੇ ਵਿੱਚ ਨਾ ਐਵੇਂ ਕਰੀ ਜਾਇਆ ਕਰੋ, ਪੱਤਰਕਾਰ ਦਾ ਫਰਜ਼ ਬਣਦਾ ਹੈ ਉਹ ਲਿਖੇ। ਭਾਈ ਤੁਹਾਡਾ ਵੀ ਹੁਣ ਫਰਜ਼ ਬਣਦਾ ਹੈ ਵੀ ਭਾਈ ਆਹ ਦੇਖੋ ਜੀ, ਅਸੀਂ ਸਵਾਲ ਕਰਤੇ, ਬੜੇ ਸੋਹਣੇ ਸਵਾਲ ਕਰਤੇ, ਜਿਹਨੂੰ ਮਰਜ਼ੀ ਵੋਟ ਪਾਓ, ਪਰ ਸੋਚ ਸਮਝ ਕੇ ਪਾਇਓ, ਬਾਅਦ ਦੇ ਵਿੱਚ ਸ਼ਰਮਿੰਦੇ ਹੋਇਓ ਨਾ। ਇਹਨਾਂ ਨੂੰ ਅੱਜ ਸਵਾਲ ਕਰ ਲਓ। ਤੇਰਾਂ ਬੰਦੇ, ਸਿਰਫ ਤੇ ਸਿਰਫ ਤੇਰਾਂ ਬੰਦੇ ਨਹੀਂ ਲੱਭੇ ਇਹਨਾਂ ਨੂੰ। ਤੁਸੀਂ ਰੈਲੀਆਂ 'ਚ ਜਾਣ ਲਈ ਦਸ ਦਸ ਹਜ਼ਾਰ ਬੰਦਾ ਲੱਭ ਜਾਂਦੇ ਹੋ, ਗਲਤ ਤੁਸੀਂ ਵੀ ਹੋ।
ਬਹੁਤ ਮਿਹਰਬਾਨੀ ਟਹਿਣਾ।
एक साल तक कोई।